ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਬਰਸਾਤਾਂ ਦੇ ਦਿਨਾਂ ਦੇ ਵਿੱਚ ਹਮੇਸ਼ਾ ਹੀ ਆਮ ਜਿਹੜੀ ਜਨਤਾ ਨੂੰ ਡੇਂਗੂ ਦਾ ਖਤਰਾ ਰਹਿੰਦਾ, ਤਾਂ ਇਸੇ ਨਾਲ ਹੀ ਆਏ ਦਿਨ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਸਿਹਤ ਵਿਭਾਗ ਵੱਲੋਂ ਆਮ
punjab ਦਾ ਕੋਈ ਵੀ ਗਰੀਬ ਪਰਿਵਾਰ ਦਾ ਬੱਚਾ ਹੁਣ ਚੰਗੀ ਸਿੱਖਿਆ ਲਈ ਵਾਂਝਾ ਨਹੀਂ ਰਹੇਗਾ। Punjab ਦੇ ਭਵਿੱਖ ਨੂੰ ਨਿਖਾਰਨ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ 2 ਸਾਲ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ punjab ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਹੁਣ ਚੰਗੀ ਸਿੱਖਿਆ ਲਈ ਮਹਿੰਗੇ ਪ੍ਰਾਈਵੇਟ ਸਕੂਲਾਂ 'ਚ ਨਹੀਂ ਜਾਣਾ ਪੈ ਰਿਹਾ, ਬਲਕਿ ਸਰਕਾਰੀ ਸਕੂਲਾਂ 'ਚ ਹੀ ਸਾਰੀਆਂ ਸਹੂਲਤਾਂ ਮਿਲ ਰਹੀਆਂ ਨੇ।
ਪ੍ਰਾਈਵੇਟ ਅਤੇ ਸਰਕਾਰੀ ਸਕੂਲ ਦੇ ਵਿੱਚ ਕਾਫੀ ਡਿਫਰੈਂਸ ਮੰਨਿਆ ਜਾਂਦਾ ਸੀ, ਬਟ ਹੁਣ ਆਪਾਂ ਜੇ ਕਹੀਏ, ਹੁਣ ਤਾਂ ਸਰਕਾਰੀ ਸਕੂਲ ਬਹੁਤ ਜ਼ਿਆਦਾ ਵਧੀਆ ਬਣ ਚੁੱਕਿਆ ਪ੍ਰਾਈਵੇਟ ਸਕੂਲ ਦੇ ਨਾਲੋਂ। ਸਰਕਾਰ ਨੇ ਜਿਹਦੇ ਵਿੱਚ ਹੁਣ ਕਾਫੀ ਵਧੀਆ ਇਨਫਰਾਸਟਰਕਚਰ ਵੀ ਦਿੱਤਾ, ਪ੍ਰੋਜੈਕਟਰ ਬੇਸ ਸਟੱਡੀ ਵੀ ਦਿੱਤੀ ਹੋਈ ਹੈ। ਇਹਨਾਂ ਟੀਚਰਸ ਦੀ ਮੈਥਡੋਲੋਜੀ ਬਹੁਤ ਵਧੀਆ ਹੈਗੀ ਹੈ ਇੱਥੇ ਦੇ।
ਜਦੋਂ ਮੈਨੂੰ ਮੇਰੇ ਪੇਰੈਂਟਸ ਨੇ ਇਸ ਗੌਰਮੈਂਟ ਸਕੂਲ ਦੇ ਵਿੱਚ ਪਾਇਆ ਤਾਂ ਉਦੋਂ ਮੈਨੂੰ ਵੀ ਸੀਗਾ ਕਿ ਉਹਨਾਂ ਨੇ ਮੈਨੂੰ ਪ੍ਰਾਈਵੇਟ ਸਕੂਲ ਵਿੱਚ ਕਿਉਂ ਨਹੀਂ ਪਾਇਆ। ਹੁਣ ਮੈਨੂੰ ਪਤਾ ਲੱਗ ਰਿਹਾ ਹੈ ਕਿ ਇਹ ਸਕੂਲ ਪ੍ਰਾਈਵੇਟ ਸਕੂਲਸ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਹੈਗਾ।
ਸੂਬੇ 'ਚ 118 ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ, ਜਿਸ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰੇਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ, ਜਦੋਂ ਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ। ਇੰਨਾ ਹੀ ਨਹੀਂ, ਵਿਸ਼ੇਸ਼ ਟ੍ਰੇਨਿੰਗ ਸੈਮੀਨਾਰਾਂ ਲਈ ਪ੍ਰਿੰਸੀਪਲਾਂ ਨੂੰ ਵਿਦੇਸ਼ ਵੀ ਭੇਜਿਆ ਗਿਆ।
ਲੋਕਾਂ ਨੂੰ ਡੇਂਗੂ ਦੇ ਲਾਰਵੇ ਤੋਂ ਬਚਣ ਵਾਸਤੇ ਉਹਨਾਂ ਦੇ ਇੰਤਜ਼ਾਮ ਕਿਸ ਤਰ੍ਹਾਂ ਦੇ ਹੋਣਗੇ ਔਰ ਕਿਸ ਤਰ੍ਹਾਂ ਬਚਾਅ ਕੀਤਾ ਜਾ ਸਕਦਾ, ਆਏ ਦਿਨ ਇਹਨਾਂ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ। ਤਾਂ ਇਸ ਟਾਈਮ ਮੇਰੇ ਨਾਲ ਮੌਜੂਦਾ ਜ਼ਿਲ੍ਹਾ ਲੁਧਿਆਣਾ ਦੇ ਸਿਵਲ ਸਰਜਨ ਡਾਕਟਰ ਜਸਵੀਰ ਸਿੰਘ ਗੌਲਤ ਨੇ ਦੱਸਦੇ ਕਿ ਜ਼ਿਲ੍ਹਾ ਲੁਧਿਆਣਾ ਵਿੱਚ ਤਕਰੀਬਨ 38 ਕੇਸ ਡੇਂਗੂ ਦੇ ਪਾਏ ਗਏ। ਤਾਂ ਆਓ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦੇ ਇੰਤਜ਼ਾਮ ਹੈ। ਸਰ, 38 ਕੇਸ ਲੁਧਿਆਣੇ ਵਿੱਚ ਆਏ ਆ ਡੇਂਗੂ ਦੇ, ਕਿਸ ਤਰ੍ਹਾਂ ਦੇ ਇੰਤਜ਼ਾਮ ਹੈ ਸਿਹਤ ਵਿਭਾਗ ਵੱਲੋਂ?
ਸਾਡੇ ਵੱਲੋਂ ਜਿਹੜੇ ਹੈਗੇ ਉਹ ਇੰਤਜ਼ਾਮ ਪੂਰੇ ਆ। ਅਸੀਂ 90 ਦੇ ਕਰੀਬ ਜਿਹੜੇ ਬੈੱਡ ਹੈ ਉਹ ਡੇਂਗੂ ਮਰੀਜ਼ਾਂ ਵਾਸਤੇ ਰਿਜ਼ਰਵ ਕੀਤੇ ਹੋਏ ਆ, ਜਿੱਥੇ ਬਕਾਇਦਾ ਮੱਛਰਦਾਨੀਆਂ ਵੀ ਨੇ। ਅਤੇ ਪਰ ਮੈਂ ਇਹਦੇ 'ਚ ਇੱਕ ਜ਼ਰੂਰ ਜਿਹੜਾ ਇੰਪੋਰਟੈਂਟ ਐਸਪੈਕਟ ਹੈ ਉਹ ਦੱਸਾਂਗੇ ਕਿ ਡੇਂਗੂ ਨਾ ਇੱਕ ਵਾਇਰਲ ਡਿਜੀਜ਼ ਹੈ, ਇਹਦੇ ਵਿੱਚ ਦਵਾਈ ਦਾ ਕੋਈ ਜ਼ਿਆਦਾ ਅਸਰ ਨਹੀਂ ਹੁੰਦਾ। ਇਹਦਾ ਜਿਹੜੀ ਪ੍ਰੀਵੈਂਸ਼ਨ ਹੈ ਜਾਂ ਜਿਹੜੀ ਰੋਕਥਾਮ ਹੈ, ਜਿਵੇਂ ਕਹਿੰਦੇ ਆ ਇਲਾਜ ਨਾਲੋਂ ਪਰਹੇਜ਼ ਚੰਗਾ, ਉਹ ਜ਼ਿਆਦਾ ਇੰਪੋਰਟੈਂਟ ਹੈ। ਅਸੀਂ ਇਹਦੀ ਜਾਗਰੂਕਤਾ ਵਾਸਤੇ ਸਾਡੇ ਮਾਸ ਮੀਡੀਆ ਵਿੰਗ ਵੱਲੋਂ, ਸਿਵਲ ਸਰਜਨ ਦਫ਼ਤਰ ਦੇ ਵੱਲੋਂ ਇੱਕ ਗੀਤ ਵੀ ਰਿਲੀਜ਼ ਕੀਤਾ ਗਿਆ ਡੇਂਗੂ 'ਤੇ ਵਾਰ। ਉਹਦੇ 'ਚ ਅਸੀਂ ਦੱਸਿਆ ਕਿ ਮਤਲਬ ਕਿ ਡੇਂਗੂ ਤੋਂ ਬਚਿਆ ਕਿਵੇਂ ਜਾ ਸਕਦਾ, ਇਹ ਤੋਂ ਆਪਾਂ ਡੇਂਗੂ ਹੋਣ ਤੋਂ ਕਿਵੇਂ ਮਤਲਬ ਕਿ ਰੋਕਥਾਮ ਕੀਤੀ ਜਾ ਸਕਦੀ ਹੈ, ਉਹ ਜਾਣਕਾਰੀ ਅਸੀਂ ਉਹਦੇ 'ਚ ਮੁਹੱਈਆ ਕਰਾਈ ਹੈ। ਕਿਉਂਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਹੁੰਦੀਆਂ ਨੇ, ਉਹਨਾਂ 'ਚ ਜਦੋਂ ਜਾਣਕਾਰੀ ਮਨੁੱਖ ਨੂੰ ਹੁੰਦੀ ਹੈ ਤਾਂ ਉਹ ਜਾਣਕਾਰੀ ਉਹਦੇ ਹੱਥ 'ਚ ਇੱਕ ਵੱਡਾ ਹਥਿਆਰ ਹੁੰਦਾ ਹੈ। ਕਈ ਵਾਰ ਕੀ ਹੁੰਦਾ ਅਣਜਾਣੇ ਦੇ ਵਿੱਚ, ਜਿਵੇਂ ਡੇਂਗੂ ਦੇ ਵਿੱਚ ਵੀ ਕਿਹਾ ਜਾਂਦਾ, ਜਦੋਂ ਕਈ ਵਾਰ ਮਿੱਥ ਆ ਜਾਂਦੀ ਹੈ, ਕੋਈ ਵਹਿਮ ਪੈਦਾ ਹੋ ਜਾਂਦੇ ਨੇ ਵੀ ਬੱਕਰੀ ਦਾ ਦੁੱਧ ਪੀ ਲਓ ਜਾਂ ਕੀਵੀ ਦੇ ਫਰੂਟ ਖਾ ਲਓ। ਉਹਨਾਂ ਦਿਨਾਂ 'ਚ ਕੀ ਹੁੰਦਾ ਕਿ ਜਿਹੜੇ ਕੁਛ ਗਲਤ ਐਲੀਮੈਂਟ ਨੇ, ਉਹ ਇਹਨਾਂ ਦਾ ਨਜਾਇਜ਼ ਫਾਇਦਾ ਵੀ ਉਠਾਉਂਦੇ ਨੇ। ਡੇਂਗੂ ਲਈ ਮੇਨ ਗੱਲ ਜਿਹੜੀ ਹੈਗੀ ਉਹ ਪ੍ਰੀਵੈਂਸ਼ਨ ਹੈ। ਸਭ ਤੋਂ ਪਹਿਲਾਂ ਸਾਡੇ ਕੋਲੇ ਆਉਣ ਤੋਂ ਪਹਿਲਾਂ ਜੇ ਅਸੀਂ ਇਹਨੂੰ ਪ੍ਰੀਵੈਂਟ ਕਰ ਲਾਂਗੇ, ਰੋਕ ਲਾਂਗੇ, ਤਾਂ ਇਹ ਬਹੁਤ ਜ਼ਰੂਰੀ ਹੈ। ਜਿਹੜਾ ਡੇਂਗੂ ਦਾ ਲਾਰਵਾ ਹੈ, ਉਹ ਸਾਫ਼ ਪਾਣੀ 'ਚ ਪਲਦਾ ਹੈ, ਇਹ ਸਾਨੂੰ ਧਿਆਨ ਦੇਣ 'ਚ ਲੋੜ ਹੈ। ਅਤੇ 7 ਦਿਨਾਂ ਵਿੱਚ ਲਾਰਵਾ ਮੱਛਰ ਦੇ ਵਿੱਚ ਕਨਵਰਟ ਹੁੰਦਾ, ਜਿਹੜੀ ਉਹਦੀ ਨੈਚੁਰਲ ਲਾਈਫ ਸਾਈਕਲ ਹੈਗਾ। ਅਤੇ ਇਸ ਕਰਕੇ ਅਸੀਂ ਜਿਹੜਾ ਬਣਾਉਂਦੇ ਹੈਗੇ ਹਰ ਸ਼ੁੱਕਰਵਾਰ ਡੇਂਗੂ 'ਤੇ ਵਾਰ, ਉਹਦੇ ਜਿਹੜੇ ਸਾਡੇ ਵਰਕਰ ਨੇ, ਸਾਡੇ ਹੈਲਥ ਵਰਕਰ ਨੇ, ਉਹ ਘਰ ਘਰ ਜਾਂਦੇ ਨੇ, ਉਹ ਲਾਰਵਾ ਚੈੱਕ ਕਰਦੇ ਨੇ, ਜਾਗਰੂਕਤਾ ਪੈਦਾ ਕਰਦੇ ਨੇ। ਤੁਹਾਡੀਆਂ ਟਰੇਆਂ ਦੇ ਵਿੱਚ, ਫਰਿੱਜਾਂ ਦੇ ਵਿੱਚ, ਕੂਲਰਾਂ ਦੇ ਵਿੱਚ, ਗਮਲਿਆਂ ਦੇ ਵਿੱਚ, ਟਾਇਰਾਂ ਦੇ ਵਿੱਚ ਜਾਂ ਕਿਤੇ ਵੀ ਹੋਰ ਹੈ ਜਿਹੜਾ ਉਹ ਪਾਣੀ ਨਾ ਖੜ੍ਹਨ ਦਿਓ। ਜੇ ਕਿਤੇ ਪਾਣੀ ਖੜ੍ਹਾ ਵੀ ਹੈ ਤਾਂ ਘੱਟੋ ਘੱਟ ਉਹਨੂੰ ਇੱਕ ਹਫ਼ਤੇ ਦੇ ਵਿੱਚ ਜ਼ਰੂਰ ਉਹਨੂੰ ਬਦਲਿਆ ਜਾਵੇ, ਤਾਂ ਕਿ ਡੇਂਗੂ ਦੇ ਲਾਰਵੇ ਦਾ ਜਿਹੜਾ ਉਹ ਸਾਈਕਲ ਹੈ ਉਹ ਟੁੱਟ ਸਕੇ ਅਤੇ ਲਾਰਵਾ ਮੱਛਰ ਨਾ ਬਣ ਸਕੇ। ਜੇ ਅਸੀਂ ਇਸ ਤਰ੍ਹਾਂ ਦੀ ਪ੍ਰੀਵੈਂਸ਼ਨ ਲਵਾਂਗੇ, ਸਾਰੀ ਜਨਤਾ ਇਸ ਤਰ੍ਹਾਂ ਦੀ ਪ੍ਰੀਵੈਂਸ਼ਨ ਲਊਗੀ, ਤਾਂ ਡੇਂਗੂ ਦਾ ਲਾਰਵਾ ਮੱਛਰ ਦੇ ਵਿੱਚ ਨਹੀਂ ਹੋਏਗਾ ਅਤੇ ਜੋ ਮੱਛਰ ਹੀ ਨਹੀਂ ਡੇਂਗੂ ਵਾਲਾ ਹੋਏਗਾ ਤਾਂ ਡੇਂਗੂ ਦੀ ਬਿਮਾਰੀ ਨਹੀਂ ਫੈਲ ਸਕਦੀ। ਬਾਕੀ ਫਿਰ ਵੀ ਜੇ ਡੇਂਗੂ ਹੋ ਜਾਂਦਾ ਕਿਸੇ ਨੂੰ, ਜਿਹੜੇ ਇਹਦੇ ਲੱਛਣ ਨੇ ਜਿਵੇਂ ਤੇਜ਼ ਬੁਖਾਰ ਹੋਣਾ, ਜਿਹਨੂੰ ਅਸੀਂ ਹੱਡੀ ਤੋੜ ਬੁਖਾਰ ਕਹਿੰਦੇ ਹਾਂ, ਤਾਂ ਜਿਹੜੇ ਦੀ ਵੀ ਨੇੜੇ ਦੀ ਸਿਹਤ ਸੰਸਥਾ ਹੈ ਉੱਥੇ ਸੰਪਰਕ ਕੀਤਾ ਜਾਵੇ। ਇੱਕ ਇਹਦੇ 'ਚ ਹੋਰ ਮਹੱਤਵਪੂਰਨ ਪਹਿਲੂ ਮੈਂ ਇਹ ਦੱਸਣਾ ਚਾਹੂੰਗਾ ਕਿ ਆਮ ਕਰਕੇ ਲੈਬੋਰਟਰੀਆਂ ਦੇ ਵਿੱਚ ਕਾਰਡ ਟੈਸਟ ਦੇ ਵਿੱਚ ਡੇਂਗੂ ਨੂੰ ਪੋਜ਼ੀਟਿਵ ਕੱਢਿਆ ਜਾਂਦਾ, ਜੋ ਕਿ ਸਹੀ ਨਹੀਂ ਹੈ। ਇਸ ਕਰਕੇ ਜੇ ਕਿਸੇ ਨੂੰ ਕੋਈ ਡੇਂਗੂ ਲੇਬਲ ਵੀ ਕਰਦੀ ਹੈ ਕੋਈ ਲੈਬੋਰਟਰੀ, ਉਹ ਸਾਡੀ ਜਿਹੜੀਆਂ ਸਰਕਾਰੀ ਲੈਬੋਰਟਰੀਆਂ ਨੇ ਉਹਨਾਂ ਤੋਂ ਅਲਾਈਜਾ ਜਾਂ NS1 ਜਿਹੜਾ ਸਾਡਾ ਟੈਸਟ ਹੈ, ਅਥੈਂਟਿਕ ਟੈਸਟ ਹੈ, ਕਨਫਰਮੇਟਰੀ ਟੈਸਟ ਹੈ, ਉਹ ਜ਼ਰੂਰ ਕਰਵਾਇਆ ਜਾਵੇ ਤਾਂ ਕਿ ਪਤਾ ਲੱਗੇ ਕਿ ਡੇਂਗੂ ਹੈ ਜਿਹੜਾ ਉਹ ਡੇਂਗੂ ਹੈ ਵੀ ਜਾਂ ਨਹੀਂ ਹੈ। ਇੱਕ ਹੋਰ ਗੱਲ ਜਿਹੜੀ ਇਹਦੇ 'ਚ ਇੰਪੋਰਟੈਂਟ ਹੈ, ਆਮ ਕਰਕੇ ਇਹ ਕਿਹਾ ਜਾਂਦਾ ਵੀ ਮਰੀਜ਼ਾਂ ਨੂੰ ਜਾਂ ਡਰਾਇਆ ਵੀ ਜਾਂਦਾ ਵੀ ਤੇਰੇ ਤਾਂ ਸੈੱਲ ਘੱਟ ਗਏ। ਸੈੱਲ ਕੀ ਹੁੰਦੇ ਨੇ? ਪਲੇਟਲੈਟ ਕਾਊਂਟ ਹੈ ਜਿਹੜਾ ਸਾਡੀ ਬਲੱਡ ਦੇ ਵਿੱਚ, ਉਹ ਸਿਰਫ ਡੇਂਗੂ ਕਰਕੇ ਨਹੀਂ, ਉਹ ਬੜੇ ਕਾਰਨ ਹੋਰ ਵੀ ਹੈ। ਅਤੇ ਇਸ ਤਰ੍ਹਾਂ ਦਾ ਇੱਕ ਫੋਬੀਆ, ਇੱਕ ਫੀਅਰ ਸਾਈਕੋਸਿਸ ਜਿਹੜੀ ਪਬਲਿਕ ਦੇ ਮਨਾਂ 'ਚ ਕ੍ਰੀਏਟ ਕਰ ਦਿੱਤੀ ਜਾਂਦੀ ਹੈ ਕਿ ਤੇਰੇ ਤਾਂ ਸੈੱਲ ਘੱਟ ਗਏ। ਅਤੇ ਜੇ ਇਸ ਤਰ੍ਹਾਂ ਦੀ ਕੋਈ ਸਿਚੁਏਸ਼ਨ ਹੈ, ਜੇ ਕਿਤੋਂ ਵੀ ਕਿਸੇ ਇਹ ਰਿਪੋਰਟ ਕਿਸੇ ਮਰੀਜ਼ ਨੂੰ ਮਿਲਦੀ ਹੈ ਕਿ ਉਹਦੇ ਸੈੱਲ ਘੱਟ ਗਏ ਜਾਂ ਉਹਦੇ ਡੇਂਗੂ ਪੋਜ਼ੀਟਿਵ ਆ ਗਿਆ, ਉਹ ਘੱਟੋ ਘੱਟ ਇੱਕ ਕੁਆਲੀਫਾਈਡ ਜਿਹੜਾ ਡਾਕਟਰ ਹੈ ਉਹਦੀ ਰਾਏ ਜ਼ਰੂਰ ਲਵੇ।
ਸਰ, ਤੁਸੀਂ ਗੱਲ ਕੀਤੀ ਹੈ NS1 test ਦੀ ਗੱਲ ਕੀਤੀ ਹੈ ਸਿਵਲ ਹਸਪਤਾਲਾਂ ਦੇ, ਕੀ ਇਹ ਇਲਾਜ ਉੱਥੇ ਬਿਲਕੁਲ ਫ੍ਰੀ ਹੁੰਦੇ ਕਿ ਚਾਰਜ?
ਜੀ ਬਿਲਕੁਲ, ਸਾਡੇ ਸਰਕਾਰੀ ਹਸਪਤਾਲਾਂ ਦੇ ਡੇਂਗੂ ਦਾ ਟੈਸਟ ਵੀ ਅਤੇ ਡੇਂਗੂ ਦਾ ਇਲਾਜ ਵੀ ਬਿਲਕੁਲ ਫ੍ਰੀ ਹੁੰਦਾ। ਇੱਕ ਮੈਂ ਹੋਰ ਕਹੂੰਗਾ ਕਿ ਡੇਂਗੂ ਦਾ ਜਿਹੜਾ ਵਾਇਰਸ ਹੈ, ਜਦੋਂ ਬਾਡੀ ਦੇ ਵਿੱਚ ਜਾਂਦਾ ਤਾਂ ਜਿਹੜੇ ਇਹ ਮਤਲਬ ਕਿ ਪਲੇਟ ਆਪਣਾ ਕੀ ਕਹਿੰਦੇ ਹੁੰਦੇ ਨੇ, ਖੂਨ ਨੂੰ ਪਤਲਾ ਕਰਦਾ ਇੱਕ ਕਿਸਮ ਦਾ, ਅਤੇ ਖੂਨ ਪਤਲਾ ਹੋਣ ਤੋਂ ਬਾਅਦ ਖੂਨ ਵਹਿਣਾ ਸ਼ੁਰੂ ਹੋ ਜਾਂਦਾ। ਅਤੇ ਉਹਦੇ ਵਿੱਚ ਕਈ ਵਾਰ ਕੀ ਹੁੰਦਾ, ਜਿਵੇਂ ਆਪਣੇ ਆਮ ਨੀਮ ਹਕੀਮਾਂ ਵਾਲੀ ਗੱਲ ਹੋ ਜਾਂਦੀ ਹੈ ਕਿ ਬੁਖਾਰ ਹੋਇਆ ਅਤੇ ਆਪਾਂ ਐਸਪਰੀਨ ਦੀ ਗੋਲੀ ਲੈ ਲੈਂਦੇ ਹਾਂ, ਤਾਂ ਡੇਂਗੂ ਦੇ ਵਿੱਚ ਐਸਪਰੀਨ ਦੀ ਗੋਲੀ ਬਿਲਕੁਲ ਨਹੀਂ ਖਾਣੀ, ਟੋਟਲੀ ਕੰਟਰਾਇੰਡੀਕੇਟਡ ਹੈ, ਕਿਉਂਕਿ ਐਸਪਰੀਨ ਦੀ ਗੋਲੀ ਵੀ ਖੂਨ ਪਤਲਾ ਕਰਦੀ ਹੈ ਅਤੇ ਡੇਂਗੂ ਦਾ ਜਿਹੜਾ ਵਾਇਰਸ ਹੈ ਇਹ ਵੀ ਖੂਨ ਪਤਲਾ ਕਰਦਾ ਹੈ। ਰੈਦਰ ਇਹਦੇ ਲਈ ਸਿੰਪਲ ਅਤੇ ਸਿੰਪਲ ਟਰੀਟਮੈਂਟ ਹੈਗਾ ਕਿ ਆਪਾਂ ਜਿਹੜੇ ਹੈਗੇ ਉਹ ਪੈਰਾਸੀਟਾਮੋਲ ਦੀ ਗੋਲੀ ਲੈਣੀ ਹੈ ਜਾਂ ਪੈਰਾਸੀਟਾਮੋਲ ਦਾ ਇਨਫਿਊਜ਼ਨ ਲਵਾਉਣਾ ਡਾਕਟਰ ਦੀ ਨਿਗਰਾਨੀ ਦੇ ਵਿੱਚ, ਪਾਣੀ ਜ਼ਿਆਦਾ ਪੀਣਾ ਅਤੇ ਚੰਗੀ ਖੁਰਾਕ ਖਾਣੀ ਹੈ ਤਾਂ ਕਿ ਸਾਡੀ ਜਿਹੜੀ ਇਮਿਊਨਿਟੀ ਹੈ ਉਹ ਬਰਕਰਾਰ ਰਹੇ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਵੀ ਆਉਣ ਵਾਲੇ ਸਮੇਂ ਆਮ ਲੋਕਾਂ 'ਚ ਇਹ ਗੱਲ ਦੇਖੀ ਜਾਂਦੀ ਵੀ ਬੁਖਾਰ ਚੜੂਗਾ ਤਾਂ ਹੀ ਡੇਂਗੂ ਹੋ, ਕਿ ਬਿਨਾਂ ਬੁਖਾਰ ਤੋਂ ਵੀ ਡੇਂਗੂ ਹੋ ਸਕਦਾ?
ਨਹੀਂ, ਜਿਹੜਾ ਡੇਂਗੂ ਦਾ ਵਾਇਰਸ ਹੈ ਜੇ ਬਾਡੀ ਦੇ ਵਿੱਚ ਅੰਦਰ ਜਾਂਦਾ ਤਾਂ ਬੁਖਾਰ ਤਾਂ ਹੋਏਗਾ ਹੀ।
ਕਿਉਂਕਿ ਜਿਹੜਾ ਬੁਖਾਰ ਹੈ, ਉਹ ਬੋਡੀ ਦਾ ਇੱਕ ਪ੍ਰੋਟੈਕਟਿਵ ਮਕੈਨਿਜ਼ਮ ਹੈ। ਜਦੋਂ ਕੋਈ ਅੰਦਰ ਆਪਣੇ ਕੋਈ ਬੈਕਟੀਰੀਆ, ਵਾਇਰਸ ਜਾਂਦਾ ਬੋਡੀ ਦਾ, ਉਹਨੂੰ ਖਤਮ ਕਰਨ ਲਈ ਬੋਡੀ ਆਪਣਾ ਟੈਂਪਰੇਚਰ ਇਨਕਰੀਜ਼ ਕਰਦੀ ਹੈ ਤਾਂ ਕਿ ਉਸ ਨੂੰ ਖਤਮ ਕਰ ਸਕੇ। ਅਤੇ ਜੇ ਬੁਖਾਰ ਵੀ ਹੁੰਦਾ ਤਾਂ ਘਬਰਾਉਣ ਦੀ ਲੋੜ ਨਹੀਂ ਹੈ। ਡੇਂਗੂ ਵੀ ਇੱਕ ਆਮ ਬਿਮਾਰੀਆਂ ਵਰਗੀ ਬਿਮਾਰੀ ਹੈ ਅਤੇ ਇਹਦਾ ਜਿਹੜਾ ਸਿੰਪਟੋਮੈਟਿਕ ਟਰੀਟਮੈਂਟ ਹੈ, ਆਪਾਂ ਨੂੰ ਜਿਹੜੇ ਕੁਆਲੀਫਾਈਡ ਡਾਕਟਰ ਨੇ ਜਾਂ ਸਿਹਤ ਸੰਸਥਾਵਾਂ ਨੇ, ਉਹਨਾਂ ਤੋਂ ਲੈਣਾ ਚਾਹੀਦਾ, ਨੀਮ ਹਕੀਮਾਂ ਤੋਂ ਬਚਣਾ ਚਾਹੀਦਾ।
ਆਮ ਲੋਕਾਂ ਨੂੰ ਕੀ ਇਸ ਬਾਰੇ ਰਾਏ ਦਿੱਤੀ ਜਾਂਦੀ ਹੈ?
ਉਹੀ ਇੱਕ ਤਾਂ ਪਾਣੀ ਨਹੀਂ ਖੜ੍ਹਾ ਹੋਣ ਦੇਣਾ। ਇੱਕ ਇਹਦੇ 'ਚ ਹੋਰ ਹੈ ਕਿ ਜਿਹੜਾ ਡੇਂਗੂ ਦਾ ਮੱਛਰ ਆਮ ਕਰਕੇ ਸਵੇਰੇ ਜਾਂ ਸ਼ਾਮ ਕੱਟਦਾ, ਅਤੇ ਇਸ ਕਰਕੇ ਜਿਹੜੇ ਸਾਡੇ ਕੱਪੜੇ ਹੈ, ਉਹ ਮਤਲਬ ਕਿ ਪੂਰੀਆਂ ਬਾਹਾਂ 'ਤੇ ਸਰੀਰ ਕਵਰ ਹੋਣਾ ਚਾਹੀਦਾ, ਅਤੇ ਜਿੰਨਾ ਜਨਤਾ ਨੂੰ ਬਾਹਰ ਸੌਂਦੀ ਹੈ, ਜੋ ਪਬਲਿਕ ਬਾਹਰ ਰਾਤ ਨੂੰ ਬਾਹਰ ਸੌਂਦੀ ਹੈ, ਤਾਂ ਉਹਨਾਂ ਨੂੰ ਘੱਟੋ ਘੱਟ ਮੱਛਰਦਾਨੀਆਂ ਦਾ ਜਿਹੜਾ ਹੈਗਾ ਉਹ ਪ੍ਰਯੋਗ ਜ਼ਰੂਰ ਕਰਨਾ ਚਾਹੀਦਾ।
ਬਹੁਤ ਬਹੁਤ ਸ਼ੁਕਰੀਆ। ਸੋ ਇਹ ਸਨ ਲੁਧਿਆਣਾ ਦੇ ਜ਼ਿਲ੍ਹਾ ਪ੍ਰਸ਼ਾਸਨ, ਮੈਂ ਦੱਸਦੀ ਜ਼ਿਲ੍ਹਾ ਸਰਜਨ, ਸਿਵਲ ਸਰਜਨ ਡਾਕਟਰ ਜਸਵੀਰ ਸਿੰਘ ਵੱਲੋਂ ਦੱਸਦੀ ਕਿ ਡੇਂਗੂ ਤੋਂ ਬਚਾਅ ਵਾਸਤੇ ਜ਼ਿਲ੍ਹਾ ਲੁਧਿਆਣਾ ਦੇ ਸਾਰੀ ਸਰਕਾਰੀ ਹਸਪਤਾਲਾਂ ਵਿੱਚ NS1 ਜਿਹੜਾ ਟੈਸਟ ਹੁੰਦਾ, ਬਿਲਕੁਲ ਨਿਸ਼ੁਲਕ ਯਾਨੀ ਕਿ ਫ੍ਰੀ ਹੁੰਦਾ। ਆਮ ਜਿਹੜੇ ਲੋਕਾਂ ਜਿਸ ਦੀ ਲੱਗਦਾ ਸ਼ੱਕ ਹੁੰਦਾ ਵੀ ਉਸ ਨੂੰ ਡੇਂਗੂ, ਤਾਂ ਨਜ਼ਦੀਕੀ ਜਿਹੜੇ ਸਰਕਾਰੀ ਹਸਪਤਾਲ ਜਾ ਕੇ NS1 ਦਾ ਤੁਸੀਂ ਟੈਸਟ ਕਰਾ ਸਕਦੇ ਹੋ, ਤਾਂ ਤੁਹਾਨੂੰ ਇਸ ਤੋਂ ਸਾਫ਼ ਪਤਾ ਲੱਗੂਗਾ ਵੀ ਤੁਹਾਨੂੰ ਡੇਂਗੂ ਦੀ ਸ਼ਿਕਾਇਤ ਹੈ ਕਿ ਨਹੀਂ ਹੈ। ਸਭ ਤੋਂ ਜਿਹੜੀ ਇੱਕ ਸਿਵਲ ਸਰਜਨ ਨੂੰ ਗੱਲ ਕੀਤੀ ਗਈ ਵੀ ਇਲਾਜ ਨਾਲੋਂ ਪਰਹੇਜ਼ ਵਧੀਆ, ਤਾਂ ਕੋਸ਼ਿਸ਼ ਕਰੋ ਆਪਣੇ ਆਸ-ਪਾਸ ਗੰਦਾ ਪਾਣੀ ਖੜ੍ਹਾ ਨਾ ਹੋਣ ਦਿਓ, ਤਾਂ ਆਪਣੇ ਘਰ ਜਿਹੜੇ ਗਮਲੇ ਆ, ਬੂਟੇ ਜਿਹੜਾ ਲੱਗੇ ਹੁੰਦੇ ਆ, ਉਸ ਨਾਲ ਜਿਹੜੇ ਕੂਲਰ ਹੁੰਦੇ, ਉਸਦਾ ਪਾਣੀ ਇੱਕ ਹਫ਼ਤੇ ਬਾਅਦ ਜ਼ਰੂਰ ਬਦਲੋ ਤੇ ਹਮੇਸ਼ਾ ਹੀ ਸੌਣ ਲੱਗੇ, ਆਪਣੇ ਜਿਹੜਾ ਬਾਹਰ ਜਾਣ ਲੱਗੇ, ਪੂਰੀ ਬਾਜੂਆਂ ਦੇ ਕੱਪੜੇ ਪਾ ਕੇ ਰੱਖੋ। ਤਾਂ ਕਿਤੇ ਨਾ ਕਿਤੇ ਲੁਧਿਆਣਾ ਵਿੱਚ 38 ਜਿਹੜਾ ਕੇਸ ਲੁਧਿਆਣਾ ਵਿੱਚ ਡੇਂਗੂ ਦਾ ਆਇਆ, ਤਾਂ ਕਿਤੇ ਇਸ ਦੇ ਨਾਲ ਹੀ ਜ਼ਿਲ੍ਹਾ ਸਿਹਤ ਵਿਭਾਗ ਵੱਲੋਂ ਇਸ ਦੇ ਪੁਖਤਾ ਪ੍ਰਬੰਧ ਕੀਤੇ ਗਏ ਤੇ ਡੇਂਗੂ ਤੋਂ ਬਚਾਅ ਵਾਸਤੇ ਵੀ ਸਿਵਲ ਹਸਪਤਾਲ ਵਿੱਚ ਕਾਫੀ ਜਿਹੜੇ ਬੈੱਡ ਆ, ਉਸ ਦੇ ਇੰਤਜ਼ਾਮ ਵੀ ਕੀਤੇ ਗਏ ਹੈ। ਕੈਮਰਾਮੈਨ ਸਲਮਾਨ ਨਾਲ ਸੰਦੀਪ ਸ਼ਰਮਾ, DainikSavera TV, Ludhiana.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।